ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Welcome on Sukh Inspire YouTube channel. ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਵੈੱਜ ਕੋਰਮਾ ਘਰੇ ਆਪਾਂ ਕਿੱਦਾਂ ਬਣਾ ਸਕਦੇ ਹਾਂ। ਸਭ ਤੋਂ ਆਪਾਂ ਪਹਿਲਾਂ ਲਈਆਂ ਗਾਜਰਾਂ, ਮਟਰ ਤੇ ਗੋਭੀ ਤੇ ਮਿਕਸ ਵੈਜ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਉਬਾਲਾਂਗੇ, then ਆਪਾਂ ਗ੍ਰੇਵੀ ਤਿਆਰ ਕਰਾਂਗੇ। ਅਦਰ ਸਾਈਡ ਆਪਾਂ ਪੈਨ ਰੱਖਿਆ, ਉਹਦੇ ਵਿੱਚ ਆਇਲ ਪਾਇਆ। ਆਇਲ ਗਰਮ ਹੋਣ ਤੇ ਜੀਰਾ ਤੇ ਨਾਲ ਆਪਾਂ ਲਸਣ ਅਦਰਕ ਕੱਟੇ ਹੋਏ ਸੀ ਤੇ ਦਾਲਚੀਨੀ ਤੇ ਤੇਜ਼ ਪੱਤਾ, ਹਰੀ ਇਲਾਇਚੀ ਤੇ ਵੱਡੀ ਇਲਾਇਚੀ ਤੇ ਲੌਂਗ ਪਾਵਾਂਗੇ ਆਪਾਂ। Then ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਫਰਾਈ ਕਰਾਂਗੇ। ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਆਪਾਂ ਆਪਾਂ ਨਾਲ ਸੌਂਫ ਵੀ ਐਡ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਮਸਾਲਾ ਬਣਾਉਣ ਦੇ ਲਈ ਪਿਆਜ਼ ਪਾਵਾਂਗੇ। ਆਪਾਂ ਪਿਆਜ਼ ਆਲਰੇਡੀ ਕੱਟਰ ਮਸਾਲਾ ਤਿਆਰ ਕੀਤਾ ਹੋਇਆ, ਇਹ ਮਸਾਲਾ ਤਿਆਰ ਕੀਤਾ ਹੋਇਆ ਪਾ ਰਹੇ ਹਾਂ। ਇਹ ਤੁਸੀਂ ਕੱਚਾ ਪਿਆਜ਼ ਪਾ ਕੇ ਉਹਦੇ ਵਿੱਚ ਸਵਾਦ ਅਨੁਸਾਰ ਨਮਕ ਮਿਰਚ ਐਡ ਕਰੋਗੇ। Then ਟਮਾਟਰ ਐਡ ਕੀਤੇ ਆਪਾਂ। ਇਸ ਤੋਂ ਬਾਅਦ ਇਸ ਨੂੰ ਆਪਾਂ ਥੋੜ੍ਹਾ ਸੇਕ ਲਗਾਉਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਦਹੀਂ ਐਡ ਕੀਤੀ ਹੈ। ਜਦੋਂ ਇੱਦਾਂ ਦਾ ਅੱਛਾ ਤਰ੍ਹਾਂ ਪੱਕ ਕੇ ਤਿਆਰ ਹੋ ਜਾਵੇ, then ਉਹਦੇ ਵਿੱਚ ਤੁਸੀਂ ਕੋਕੋਨਟ ਮਿਲਕ ਐਡ ਕਰ ਸਕਦੇ ਹੋ, ਜੋ ਸਵਾਦ ਨੂੰ ਬਹੁਤ ਵਧੀਆ ਬਣਾਵੇਗਾ। ਉਂਝ ਆਪਾਂ ਇਹਦੇ ਵਿੱਚ ਕਾਜੂ ਵੀ ਐਡ ਕਰ ਸਕਦੇ ਹਾਂ, ਜੋ ਆਪਣੀ ਗ੍ਰੇਵੀ ਹੋਰ ਵਧੀਆ ਬਣਾ ਦੇਵੇਗਾ, ਪਰ ਆਪਣੇ ਕੋਲ ਕਾਜੂ ਹੈ ਨਹੀਂ ਸੀ, ਸੋ ਆਪਾਂ ਕੋਕੋਨਟ ਮਿਲਕ ਯੂਜ਼ ਕਰ ਲਿਆ। ਤੇ ਇਸ ਤੋਂ ਬਾਅਦ ਆਪਾਂ ਜਦੋਂ ਮਸਾਲਾ ਬਣ ਜਾਵੇ, ਇਹਦੇ ਵਿੱਚ ਆਪਾਂ ਜੋ ਦਾਲਚੀਨੀ ਪਾਈ ਸੀ, ਤੇਜ਼ ਪੱਤਾ ਪਾਇਆ ਸੀ, ਉਹਨੂੰ ਅਲੱਗ ਕੱਢ ਕੇ ਅਲੱਗ ਕਰ ਦਿਓ ਤੇ ਆਪਾਂ ਗ੍ਰਾਈਂਡਰ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਵਾਂਗੇ ਮਸਾਲੇ ਨੂੰ ਠੰਡਾ ਹੋਣ ਤੇ। ਇਸ ਤਰ੍ਹਾਂ ਬਿਲਕੁਲ ਅੱਛੀ ਤਰ੍ਹਾਂ ਫਾਈਨ ਪੇਸਟ ਬਣ ਜਾਣਾ ਇਹਦਾ ਗ੍ਰਾਈਂਡ ਕਰਨ ਤੇ। Then ਦੁਬਾਰਾ ਆਪਾਂ ਪੈਨ ਦੇ ਵਿੱਚ ਆਇਲ ਪਾਇਆ ਤੇ ਇੱਥੇ ਆਪਾਂ ਸੁੱਕੇ ਮਸਾਲੇ ਯੂਜ਼ ਕਰਾਂਗੇ, ਕਿਚਨ ਕਿੰਗ, ਨਮਕ, ਮਿਰਚ ਮਸਾਲਾ, ਹਲਦੀ। ਤੇ ਇਸ ਨੂੰ ਆਪਾਂ ਸਭ ਤੋਂ ਪਹਿਲਾਂ ਜੀਰਾ ਪਾਇਆ, then ਇਹਦੇ ਵਿੱਚ ਆਪਾਂ ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਪਾਉਣ ਤੋਂ ਬਾਅਦ ਬਾਅਦ ਆਪਾਂ ਕਿਚਨ ਕਿੰਗ ਮਸਾਲਾ ਐਡ ਕਰਾਂਗੇ। ਇਸ ਨੂੰ ਅੱਛੀ ਤਰ੍ਹਾਂ ਆਪਾਂ ਭੁੰਨ ਲੈਣਾ ਹੈਗਾ। ਜਦ ਭੁੰਨ ਕੇ ਅੱਛੀ ਤਰ੍ਹਾਂ ਵਧੀਆ ਫਾਈਨ ਪੇਸਟ ਰੈਡੀ ਹੋ ਜਾਵੇ, then ਆਪਾਂ ਇਸ ਦੇ ਵਿੱਚ ਉਬਾਲੀਆਂ ਹੋਈਆਂ ਸਬਜ਼ੀਆਂ ਐਡ ਕਰਾਂਗੇ, ਜੋ ਆਪਾਂ ਉਬਾਲ ਰੱਖੀਆਂ ਸੀ। ਇਸ ਤਰ੍ਹਾਂ ਸਬਜ਼ੀਆਂ ਐਡ ਕਰ ਲਵਾਂਗੇ। Then ਇਹਨਾਂ ਨੂੰ ਅੱਛੀ ਤਰ੍ਹਾਂ ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ ਇਹਦੇ ਵਿੱਚ, ਤਾਂ ਜੋ ਚੰਗੀ ਤਰ੍ਹਾਂ ਇਹ ਕੁੱਕ ਹੋ ਜਾਣ। ਤੇ ਇਹਨਾਂ ਸਬਜ਼ੀਆਂ ਨੂੰ ਕੁੱਕ ਕਰਦੇ ਸਮੇਂ ਇਹਨਾਂ ਵਿੱਚ ਹੀ ਆਪਾਂ ਸਵਾਦ ਅਨੁਸਾਰ ਆਪਣੇ ਨਮਕ, ਮਿਰਚ, ਗਰਮ ਮਸਾਲਾ ਅਤੇ ਹਲਦੀ ਐਡ ਕਰਾਂਗੇ। ਇਹ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਜਾਂ ਵੱਧ ਵੀ ਐਡ ਕਰ ਸਕਦੇ ਹੋ। Then ਇਸ ਨੂੰ ਕੁੱਕ ਹੋਣ ਤੇ ਆਪਣੀ ਦੂਸਰੀ ਸਾਈਡ ਗ੍ਰੇਵੀ ਤਿਆਰ ਹੋ ਗਈ ਸੀ। Then ਆਪਾਂ ਇਹਦੇ ਵਿੱਚ ਗ੍ਰੇਵੀ ਐਡ ਕਰਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਸਵਾਦ ਦੇ ਲਈ ਸੁੱਕਾ ਧਨੀਆ ਅਤੇ ਇਸ ਤੋਂ ਇਲਾਵਾ ਆਪਾਂ ਕਸੂਰੀ ਮੇਥੀ ਐਡ ਕਰਾਂਗੇ।
ਜੋ ਇੱਕ ਵਧੀਆ ਫਲੇਵਰ ਦੇਵੇਗਾ ਇਸ ਨੂੰ ਤੇ ਸਵਾਦ ਵੀ ਵਧੀਆ ਦੇਵੇਗਾ। ਇਸ ਤਰ੍ਹਾਂ ਆਪਾਂ ਜਦੋਂ ਗ੍ਰੇਵੀ ਐਡ ਕਰਾਂਗੇ, ਆਪਾਂ ਉਸ ਨੂੰ ਇੱਕ ਵੱਡੀ ਪੋਣੀ ਦੀ ਮਦਦ ਨਾਲ ਛਾਣ ਲਵਾਂਗੇ, ਤੇ ਕਿਉਂਕਿ ਉਹ ਜੋ ਪੇਸਟ ਬਰੀਕ ਹੋ ਕੇ ਜਾਊਗਾ, ਮਿਕਸ ਹੋਊਗਾ, ਤਾਂ ਉਹ ਇੱਕ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਨਾ। ਤੇ ਜੇ ਆਪਾਂ ਬਿਨਾਂ ਛਾਣਾ ਐਡ ਕਰਾਂਗੇ ਤਾਂ ਉਹ ਥੋੜ੍ਹੀ ਜਿਹੀ ਸੰਘਣੀ ਗਾੜ੍ਹੀ ਬਣ ਜਾਏਗੀ ਜੋ ਗ੍ਰੇਵੀ ਹੋਏਗੀ, ਤੇ ਫਿਰ ਗਾੜ੍ਹੀ ਖਾਣੀ ਵੀ ਔਖੀ ਹੋ ਜਾਂਦੀ ਹੈ ਨਾ। ਸੋ ਇਸ ਤਰ੍ਹਾਂ ਆਪਾਂ ਇਹਨੂੰ ਅੱਛੀ ਤਰ੍ਹਾਂ ਛਾਣ ਕੇ ਐਡ ਕਰਾਂਗੇ ਤੇ ਜੋ ਮੋਟਾ ਪੇਸਟ ਹੋਏਗਾ ਉਹਨੂੰ ਆਪਾਂ ਆਊਟ ਕਰ ਦਾਂਗੇ। ਦੂਸਰੀ ਸਾਈਡ ਆਪਾਂ ਪਨੀਰ ਵੀ ਕੱਟ ਕੇ ਤਿਆਰ ਕਰ ਲਿਆ ਸੀਗਾ। ਐਟ the and ਥੋੜ੍ਹਾ ਟਾਈਮ ਇਸ ਨੂੰ ਸਟਿਰ ਕਰਨ ਤੋਂ ਬਾਅਦ ਆਪਾਂ ਪਨੀਰ ਐਡ ਕਰਾਂਗੇ। ਜਦ ਪਨੀਰ ਅੱਛੀ ਤਰ੍ਹਾਂ ਵਿੱਚ ਅਬਜ਼ੌਰਬ ਹੋ ਜਾਵੇ ਤਾਂ ਫਿਰ ਇਸ ਦੇ ਵਿੱਚ ਆਪਾਂ ਸਵਾਦ ਅਨੁਸਾਰ ਥੋੜ੍ਹੀ ਜਿਹੀ ਮਲਾਈ ਵੀ ਐਡ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਇਸ ਨੂੰ ਗਾਰਨਿਸ਼ ਕਰਨ ਲਈ ਆਪਾਂ ਕਸੂਰੀ ਮੇਥੀ ਅਤੇ ਧਨੀਆ ਐਡ ਕਰਾਂਗੇ। ਤੇ ਇਸ ਤਰ੍ਹਾਂ ਹੀ ਆਪਣਾ ਘਰੇ ਹੀ ਵਧੀਆ ਰੈਸਟੋਰੈਂਟ ਸਟਾਈਲ ਵੈੱਜ ਕੋਰਮਾ ਤਿਆਰ ਹੋ ਗਿਆ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਅਤੇ ਵੀਡੀਓ ਤੁਹਾਡੇ ਲਈ ਹੈਲਪਫੁਲ ਵੀ ਹੋਵੇਗੀ। ਮਿਲਾਂਗੇ ਆਪਾਂ ਨੈਕਸਟ ਵੀਡੀਓ ਵਿੱਚ। Thank you for watching.